ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੰਗਤਪੁਰਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਬਾਘੇ ਪੁਰਾਣੇ ਤੋਂ ਭਗਤਾ ਭਾਈ ਸੜਕ ਦੇ ਉੱਤੇ ਦੋਸਤੋ, ਚੰਨੂ ਵਾਲੇ ਤੋਂ ਬਾਅਦ ਚ ਸੰਗਤਪੁਰਾ ਪਿੰਡ ਆਉਂਦਾ। ਇੱਥੇ ਵੀ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਆ ਜਾਂਦੀਆਂ ਵਿਕਰੀ ਵਾਲੀਆਂ। ਦੋ ਨਗ ਅੱਜ ਦੀ ਵੀਡੀਓ ਦੇ ਵਿੱਚ, ਜਿਹਦੇ 'ਚ ਇਹ ਗਾਂ ਸੂਈ ਸਵਾਈ ਹੈ, ਚੰਗੇ ਦੁੱਧ ਤੇ ਚੱਲਦੀ ਹੈ। ਬਾਕੀ ਕਿੰਨਾ ਦੁੱਧ ਬਾਈ ਦੱਸੂਗਾ ਤੇ ਤੁਸੀਂ ਚੋ ਕੇ ਦੇਖ ਲਓਗੇ। ਇਹ ਤੋਂ ਬਿਨਾਂ ਇੱਕ ਵੈੜ ਬਾਈ ਕੋਲ ਆਈ ਹੈ ਵਿਕਰੀ ਵਾਲੀ, ਇਹਦੇ ਬਾਰੇ ਵੀ ਆਪਾਂ ਡਿਟੇਲ ਪੁੱਛਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਓ। ਪਸ਼ੂ ਖਰੀਦਣ ਲੱਗਿਆਂ ਤਸੱਲੀ ਤੁਸੀਂ ਕਰਨੀ ਹੈ, ਵਿਖਾਉਣ ਦੀ ਕੋਸ਼ਿਸ਼ ਰਹੂਗੀ ਵੀ ਹਰੇਕ ਐਂਗਲ ਤੋਂ ਤੁਹਾਨੂੰ ਪਸ਼ੂ ਤੇ ਝਾਤ ਮਰਵਾ ਦਿਆਂ, ਬਾਕੀ ਫਾਈਨਲ ਤੁਸੀਂ ਕਰ ਲਓਗੇ। ਆਓ ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਬਾਈ।
ਨਾਮ ਬਾਈ ਪਿਰਤਾ।
ਠੀਕ ਹੈ।
ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ। ਫਿਰ ਤੇ ਬਾਈ ਅੱਜ ਜਿਹੜੀ ਇਹ ਪਹਿਲੇ ਨੰਬਰ ਤੇ ਆਪਾਂ ਵੈੜ ਦਿਖਾ ਰਹੇ ਹਾਂ, ਕਿੰਨਵਾਂ ਸੂਆ?
ਇਹ ਪਹਿਲਾ ਸੂਆ ਵੱਡੇ ਬਾਈ, ਮੂੰਹੋਂ ਚਾਰ ਦੰਦ ਆ।
ਠੀਕ ਹੈ।
ਆਪ ਡੈਨਮਾਰਕ 40 120 ਦੇ ਅੱਗੇ ਸਰਕਾਰੀ ਸੀਮਨ ਤੋਂ ਗੱਭਣ।
ਠੀਕ ਹੈ, ਕਿੰਨੇ ਕੁ ਦਿਨ ਲਊ ਸੂਣ ਚ?
ਦਿਨ ਵੱਡੇ ਬਾਈ 9 ਤਰੀਕ ਨੂੰ ਦਿਨ ਪੂਰੇ ਆ ਜੀ।
9 ਤਰੀਕ ਨੂੰ ਆ 4 ਆ 5 ਦਿਨ ਰਹਿ ਗਏ ਦਿਨ ਪੂਰੇ ਹੋਣ ਚ।
ਹਾਂਜੀ ਵੱਡੇ ਬਾਈ।
ਠੀਕ ਹੈ, ਕੀ ਰੇਟ ਰੱਖਦੇ ਹੋ ਇਹਦਾ ਬਾਈ?
ਰੇਟ ਇਹਦਾ 80,000 ਬਾਈ।
80,000।
ਹਾਂਜੀ।
ਖੋਲੀ। ਸੋ ਦੋਸਤੋ ਰੇਟ 80,000 ਹੈ, ਚਾਰ ਦੰਦ ਹੈ, 9 ਤਰੀਕ ਨੂੰ ਦਿਨ ਪੂਰੇ ਹੁੰਦੇ ਆ। 40 120 ਦੀ ਆਪ ਹੈ ਤੇ ਜਿਹੜਾ ਇਹਦੇ ਸੀਮਨ ਲੱਗਾ ਉਹ ਸਰਕਾਰੀ ਹੈ, ਇਹ ਨਹੀਂ ਪਤਾ ਵੀ ਉਹ ਕਿਹੜਾ ਭਰਿਆ ਹੋਊਗਾ। ਹਵਾਨਾ ਤੁਸੀਂ ਦੇਖ ਸਕਦੇ ਹੋ ਤੇ ਆਈ ਇਹ ਮੇਰੇ ਖਿਆਲ 'ਚ ਪਰਸੋਂ ਦੀ ਹੈ ਬਾਈ ਕੋਲ, ਤੇ ਪੱਠਾ ਨੀਰਾ ਜਿਹੜਾ ਹਜੇ ਇਹਨੇ ਉਹ ਪੂਰਾ ਮੰਨਿਆ, ਮਤਲਬ ਪੂਰਾ ਚੱਕਿਆ ਨਹੀਂਗਾ। ਬਾਕੀ ਆ ਕੇ ਤੁਸੀਂ ਹਰੇਕ ਪੱਖ ਤੋਂ ਦੇਖੋਗੇ, ਤਸੱਲੀ ਤੁਸੀਂ ਕਰਨੀ ਹੈ। ਇਹ ਕਿਹੜਾ ਹੋਰ ਕਢਾ ਦੇ ਬਾਈ ਇਹਦਾ। ਸੋ ਥਣ ਦੋਸਤੋ ਹੱਥੀਂ ਚੁਆਈ ਵਾਲਾ ਵੈੜ ਦਾ ਪਹਿਲਾਂ ਦੇ ਹਿਸਾਬ ਤੇ ਇਹਨੇ ਰੱਖਿਆ, ਪਰ ਥਣ ਚੰਗਾ, ਮਤਲਬ ਪੂਰਾ ਵਧੀਆ ਹੱਥੀਂ ਚੁਆਈ ਕਰ ਸਕਦੇ ਹੋ ਤੁਸੀਂ। ਢਾਂਚਾ ਤੁਹਾਡੇ ਸਾਹਮਣੇ ਹੈ। ਸੋ ਰੇਟ 80,000 ਹੈ, ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਤੁਹਾਨੂੰ ਥਣ ਮੈਂ ਇਸ ਸਾਈਡ ਤੋਂ ਵੀ ਦਿਖਾ ਦਿੰਦਾ, ਇਦਾਂ ਦੇ ਥਣ ਦੋਸਤੋ ਇਹਦੇ। ਮੈਂ ਪਹਿਲਾਂ ਹੀ ਦੱਸਿਆ ਸੀ ਵੀ ਹੱਥੀਂ ਚੁਆਈ ਵਾਲਾ ਥਣ ਇਹਦੇ। ਸੋ ਇਹ ਵੈੜ ਪਹਿਲੇ ਨੰਬਰ ਤੇ। ਇਹ ਤੋਂ ਬਿਨਾਂ ਇੱਕ ਗਾਂ ਹੋਰ ਬਾਈ ਕੋਲ ਵਿਕਰੀ ਵਾਲੀ ਹੈ। ਕਿੰਨਾ ਕੁ ਚਿਰ ਹੋ ਗਿਆ ਫਿਰ ਤੇ ਬਾਈ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਬਾਈ 10ਵਾਂ ਦਿਨ ਅੱਜ ਵੱਡੇ ਬਾਈ।
ਕਿੰਨਾ ਦੁੱਧ ਹੋਊਗਾ ਹੁਣ?
ਦੁੱਧ 20 ਲੀਟਰ ਵੱਡੇ ਬਾਈ।
ਮਿੰਤੀ ਵਾਲਾ ਹੈਗਾ 20 ਲੀਟਰ?
20 ਲੀਟਰ ਮਿਣ ਸਕਦਾ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ 77,000 ਬਾਈ।
ਬੱਚਾ ਬੱਚਾ ਨਾਲ ਤੋਰੀ ਨੂੰ।
ਬੱਚਾ ਵੱਛਾ ਬਾਈ।
ਸੋ ਦੋਸਤੋ ਦੁੱਧ 20 ਲੀਟਰ ਬਾਈ ਕਹਿੰਦਾ ਵੀ ਮਿੰਤੀ ਵਾਲਾ ਹਾਜ਼ਰ ਹੈ, 10ਵਾਂ ਦਿਨ ਸੂਈ ਨੂੰ ਹੋ ਗਿਆ। ਹਵਾਨਾ ਫਿਕਸ ਜਿਹਾ ਦਿਖਾਉਂਦੀ ਹੈ, ਪਰ ਦੁੱਧ ਇੰਨਾ ਤੁਸੀਂ ਚੋ ਕੇ ਲੈ ਸਕਦੇ ਹੋ। ਜਿਹੜਾ ਸੂਆ ਸਵਾਇਆ ਪਸ਼ੂ ਹੈ ਉਹਦਾ ਕੋਈ ਡਰ ਨਹੀਂ ਹੁੰਦਾ, ਜਿੰਨਾ ਦੁੱਧ ਅਗਲਾ ਦੱਸਦਾ ਉਹ ਤੁਸੀਂ ਆ ਕੇ ਡੱਬੇ ਮਾਰ ਸਕਦੇ ਹੋ, ਮਿਣ ਸਕਦੇ ਹੋ, ਤੁਹਾਡੀ ਹਿੰਮਤ ਹੈ। ਹਵਾਨੇ ਫਿਕਸ ਦੀ ਹੈ ਗਾਂ, ਢਾਂਚਾ ਵੱਡਾ ਹੈ। ਸੋ ਇਹਦਾ ਰੇਟ 77,000 ਹੈ।
1,57,000 ਦੋਸਤੋ ਜੋੜੇ ਦੀ ਡਿਮਾਂਡ ਹੈ। ਬਾਕੀ ਜੇ ਤੁਸੀਂ ਦੋਨੇ ਇਕੱਠੀਆਂ ਖਰੀਦਦੇ ਹੋ ਤਾਂ ਵੱਧ ਮਾਣ ਤਾਣ ਬਾਈ ਕਰ ਦੂਗਾ, ਅਲੱਗ-ਅਲੱਗ ਖਰੀਦਣਾ ਹੈ ਤਾਂ ਉਸ ਹਿਸਾਬ ਤੇ ਗੱਲਬਾਤ ਕਰ ਲਿਓ। ਪਸ਼ੂ ਜਿਹੜਾ ਜੱਚਦਾ ਹੈ ਉਹਦੀ ਤੁਸੀਂ ਤਸੱਲੀ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਨਗ ਅੱਜ ਦੀ ਵੀਡੀਓ ਦੇ ਦੋ ਹੀ ਸੀਗੇ। ਸੋ ਇਹ ਵੈੜ, ਇਹ ਗਾਂ ਸੂਈ ਸਵਾਈ ਹੈ, ਦੁੱਧ 20 ਲੀਟਰ ਹਾਜ਼ਰ ਹੈ ਜਿਹੜਾ ਤੁਸੀਂ ਚੋ ਕੇ ਲੈ ਲੈਣਾ। ਤੇ ਦੂਜੀ ਵੈੜ ਹਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ, ਕਿੰਨੇ ਦਿਨ ਲੈ ਜੂਗੀ ਉਹਦਾ ਅੰਦਾਜ਼ਾ ਤੁਸੀਂ ਲਾਓਗੇ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਹੀ ਨਗ ਜਿਹੜੇ ਬਾਈ ਕੋਲ ਵਿਕਰੀ ਵਾਲੇ ਸੀ, ਦੋਨੇ ਤੁਹਾਨੂੰ ਦਿਖਾਤੇ ਆ। ਧੰਨਵਾਦ ਵੀਡੀਓ ਦੇਖਣ ਵਾਸਤੇ।